ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ SC ਵਰਗ ਦੇ ਲੋਕਾਂ ਲਈ ਵੱਡੇ ਤੌਰ ਤੇ ਸੁਵਿਧਾਵਾਂ ਦਿੰਦਿਆਂ ਕਰਜ਼ਾ ਮੁਆਫੀ ਅਤੇ ਸ਼ਗਨ ਸਕੀਮਾਂ ਦਾ ਲਾਭ ਦਿੱਤਾ ਗਿਆ। ਇਸ ਮੌਕੇ ਉਨ੍ਹਾਂ ਵੱਲੋਂ ਸ਼ਗਨ ਸਕੀਮ ਹੇਠ ਚੈੱਕ ਵੰਡੇ ਗਏ ਅਤੇ SC ਵਰਗ ਦੇ ਲੋੜਵੰਦ ਪਰਿਵਾਰਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੀ ਦਿੱਤੇ ਗਏ। ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਮਾਜ ਦੇ ਹਰ ਵਰਗ ਦੀ ਭਲਾਈ ਲਈ ਯਤਨ ਕੀਤੇ ਜਾ ਰਹੇ ਹਨ, ਤਾਂ ਜੋ ਕਿਸੇ ਵੀ ਘਰ ਵਿੱਚ ਵਿਆਹ ਜਾਂ ਹੋਰ ਸਮਾਰੋਹ ਵੇਲੇ ਆਰਥਿਕ ਤੰਗੀ ਰੁਕਾਵਟ ਨਾ ਬਣੇ।
ਅੱਜ ਜਿਹੜੀ SC corporation ਹੈ, ਮੇਰੇ ਡਿਪਾਰਟਮੈਂਟ ਦਾ ਇੱਕ ਹਿੱਸਾ, ਉਹਦੇ ਤੋਂ ਅਸੀਂ SC ਭਾਈਚਾਰੇ ਨਾਲ ਸੰਬੰਧਿਤ ਤੇ ਹੈਂਡੀਕੈਪ ਜਿਹੜੇ ਸਾਡੇ ਭੈਣ ਭਰਾ ਹੁੰਦੇ ਆ, ਉਹਨਾਂ ਨੂੰ ਲੋਨ ਦਿੰਦੇ ਆ ਤਾਂ ਕਿ ਉਹ ਕੋਈ ਆਪਦਾ ਕੰਮ ਸ਼ੁਰੂ ਕਰ ਸਕਣ। ਉਹਨਾਂ ਨੂੰ ਸਸਤੇ ਦਰਾਂ ਦੇ ਉੱਪਰ ਲੋਨ ਦਿੰਦੇ ਹਾਂ ਅਸੀਂ। ਤੇ ਉਹ ਜਦੋਂ ਧਿਆਨ ਵਿੱਚ ਆਇਆ ਕਿ ਉਹ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤਕਰੀਬਨ 40-40 ਸਾਲ ਤੋਂ ਇਹ ਕਰਜ਼ਾ ਮੋੜ ਨਹੀਂ ਸਕੇ, ਡਿਫਾਲਟਰ ਹੋ ਗਏ ਸੀ। ਉਹਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਕੋਲ ਹੈਗੇ ਆ ਜਾਂ ਜਾਣਬੁੱਝ ਕੇ ਨਹੀਂ ਦੇ ਰਹੇ, ਪਰ ਉਹਨਾਂ ਦੀਆਂ ਮਜਬੂਰੀਆਂ, ਤੰਗੀਆਂ ਇੰਨੀਆਂ ਜ਼ਿਆਦਾ ਸੀ ਕਿ ਉਹ ਮੋੜਨ ਦੇ ਕਾਬਲ ਨਹੀਂ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਜਿੰਨੇ ਵੀ 2020 ਤੱਕ ਜਿਹੜੇ ਸਾਡੇ ਭੈਣ ਭਰਾ ਡਿਫਾਲਟਰ ਹੋ ਚੁੱਕੇ, ਜਾਂ ਡਿਫਾਲਟਰ ਨਹੀਂ ਕਹਿਣਾ ਚਾਹੀਦਾ, ਜਿਹੜੇ ਲੋਨ ਨਹੀਂ ਦੇ ਵਾਪਸ ਕਰ ਸਕੇ, ਉਹਨਾਂ ਨੂੰ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਤਕਰੀਬਨ ਅਸੀਂ 68 ਕਰੋੜ ਦਾ ਜਿਹੜਾ ਇਹ ਲੋਨ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦਾ ਟੋਟਲੀ ਤੌਰ ਤੇ ਮਾਫ ਕਰ ਦਿੱਤਾ। ਹੁਣ ਉਹਨਾਂ ਨੂੰ ਨਾ ਕੋਈ ਵਿਆਜ ਤੇ ਨਾ ਹੀ ਪ੍ਰਿੰਸੀਪਲ ਦੇਣ ਦੀ ਲੋੜ ਪਊਗੀ ਔਰ ਸਾਡੇ ਤਕਰੀਬਨ 5000 ਦੇ ਕਰੀਬ ਜਿਹੜੇ ਲਾਭਪਾਤਰੀ ਉਹਨਾਂ ਨੂੰ ਫਾਇਦਾ ਹੋਇਆ।
ਕੋਈ ਹੋਰ ਵੀ ਪਾਲਿਸੀ ਰੱਖੀ ਹੈਗੀ ਆ ਵੀ ਜਦੋਂ ਕਿ ਆਮ ਜਿਹੜਾ SC ਵਰਗ ਜਿਹੜਾ ਹੈਗਾ ਆਪਣਾ ਕਾਰੋਬਾਰ ਸ਼ੁਰੂ ਕਰ ਸਕਣ ਇਸ ਤਰ੍ਹਾਂ ਦਾ ਲੋਨ ਲੈ ਕੇ?
ਬਿਲਕੁਲ ਜੀ, ਅਸੀਂ SC corporation ਨੂੰ ਹੋਰ ਮਜ਼ਬੂਤ ਕਰਾਂਗੇ ਔਰ ਜਿਵੇਂ ਕਿ ਵਿਭਾਗ ਕੰਮ ਕਰ ਰਿਹਾ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੂੰ ਕੰਮ ਕਰਨ ਦੀ ਸਮਰੱਥਾ ਹੈ ਸਾਡੇ SC ਭਾਈਚਾਰੇ ਨੂੰ ਥੋੜ੍ਹੀ ਵਧਾਈ ਜਾਵੇ, ਥੋੜ੍ਹੀ ਉੱਥੋਂ ਤੱਕ ਹੀ ਨਾ ਸੀਮਤ ਰੱਖੇ ਕਿ ਅਸੀਂ ਮੱਝਾਂ ਗਾਵਾਂ ਤੇ ਹੀ ਲੋਨ ਦੇਣਾ। ਕੋਈ ਉਹ ਚੰਗੇ ਕੰਮ, ਪੜ੍ਹੇ ਲਿਖੇ ਬੱਚੇ ਵੀ ਅਗਰ ਆਉਂਦੇ ਆ ਤਾਂ ਅਸੀਂ ਉਹਦਾ ਥੋੜ੍ਹਾ ਜਿਹਾ ਅਮੈਂਡਮੈਂਟ ਕਰਕੇ ਉਹ ਲੋਨ ਦੇਣ ਦਾ ਸ਼ਰਤਾਂ ਨੂੰ ਵੀ ਥੋੜ੍ਹਾ ਕਰਾਂਗੇ, ਸੌਖੀਆਂ ਕਰਾਂਗੇ ਤਾਂ ਕਿ ਉਹ ਆਪਦੇ ਦਮ ਤੇ ਖੜ੍ਹੇ ਹੋ ਸਕਣ।
ਆਮ ਦੇਖਣ ਵਿੱਚ ਆਇਆ ਹੈ ਕਿ ਬੈਂਕ ਜਿਹੜੇ ਅਟੈਚ ਹੈਗੇ ਇਸ ਨਾਲ, ਬੈਂਕ ਜਾ ਕੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਕੋਈ ਇਸ ਤਰ੍ਹਾਂ ਦੀ ਕੋਈ ਰਿਆਇਤ ਵੀ ਹੈ ਵੀ ਜਿਹੜੇ ਬੈਂਕਾਂ ਦੇ ਵਿੱਚ?
ਬਿਲਕੁਲ ਜੀ, ਜਿੰਨਾ ਮਤਲਬ ਕਰਜ਼ਾ ਤਾਂ ਚਲੋ ਦਿੰਦੇ ਆ, ਪਰ ਬੈਂਕਾਂ ਵੱਲੋਂ ਵੀ ਖੱਜਲ ਖੁਆਰੀ, ਇਹ ਤੁਹਾਡੀ ਗੱਲ ਸਹੀ ਹੈ। ਔਰ ਉਹਦੇ ਵਿੱਚ ਮੈਂ ਵੀ ਇਹ ਥੱਲੇ ਅਫਸਰ ਸਾਹਿਬਾਨਾਂ ਨੂੰ ਕਹਿ ਲਓ ਕਿ ਇੱਕ ਗੱਲ ਤੋਰੀ ਸੀ ਕਿ ਆਪਾਂ ਇਹਨਾਂ ਨੂੰ ਸ਼ਰਤਾਂ ਨੂੰ ਥੋੜ੍ਹਾ ਜਿਹਾ ਸਰਲ ਕਰੀਏ। ਸੋ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਜਲਦ ਇਹ ਲੈ ਕੇ ਆਵਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।